ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰੀ YouTube family ਨੂੰ। ਤੇ ਆਜੋ ਜੁੜ ਜਾਓ ਲਾਈਵ ਦੇ ਵਿੱਚ, ਤੇ ਜਿਹੜੇ ਜਿਹੜੇ ਵੀ ਵੀਰਾਂ ਦੇ ਕਮੈਂਟ ਹੋਣਗੇ ਉਹ ਸਾਰਿਆਂ ਦਾ ਰਿਪਲਾਈ ਇੱਥੇ ਦਿੱਤਾ ਜਾਵੇਗਾ। ਸੋ ਆਜੋ ਜਲਦੀ ਜਲਦੀ ਲਾਈਵ ਦੇ ਵਿੱਚ ਤੇ ਕਰਦੇ ਆਂ ਫਿਰ ਗੱਲਬਾਤ, ਤੇ ਤੁਹਾਡੇ ਕਿਹੜੇ ਮਸਲੇ ਨੇ, ਕਿਸ ਤਰ੍ਹਾਂ ਉਹਨਾਂ ਦਾ ਹੱਲ ਹੋ ਸਕਦਾ ਵਾ। ਜਿਵੇਂ ਕਿ ਹੁਣ ਆ ਚੱਲ ਰਹੇ ਆ, ਸਬਸਿਡੀ ਆਈ ਆ, ਸਬਸਿਡੀ ਕਿਵੇਂ ਕਿਵੇਂ ਤੇ ਕੌਣ ਕੌਣ ਭਰ ਸਕਦਾ ਤੇ ਕੀ ਇਸ ਦੇ ਵਾਸਤੇ ਕ੍ਰਾਈਟੇਰੀਆ ਵਾ, ਇਹ ਸਾਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਲਾਈਵ ਦੇ ਵਿੱਚ ਦਿੱਤੀ ਜਾਏਗੀ। ਬਾਕੀ ਦੱਸ ਦਿਓ ਵੀ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ। ਬਾਕੀ ਜਿਹੜੇ ਜਿਹੜੇ ਵੀ ਮੇਰੇ ਵੀਰ ਭਰਾ ਦੇ ਕੋਈ ਸਵਾਲ ਨੇ ਉਹ ਆਪਣਾ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਆ ਤੇ ਉਹਨਾਂ ਦਾ ਰਿਪਲਾਈ ਜਿਹੜਾ ਵਾ ਤੁਹਾਨੂੰ ਨਾਲ ਦੀ ਨਾਲ ਲਾਈਵ ਦੇ ਵਿੱਚ ਮਿਲ ਜਾਏਗਾ। ਜਿਹੜੀ ਸਬਸਿਡੀ ਆਈ ਆ ਤੇ ਜਿਹੜੀ ਫ੍ਰੀ ਵਾਲੀ ਕਣਕ ਜਿਹੜੀ ਭਰੀ ਜਾ ਰਹੀ ਆ, ਉਹਦੇ ਵਾਸਤੇ ਆਪਾਂ ਮਤਲਬ ਵੀ ਕਿਵੇਂ ਆਨਲਾਈਨ ਅਪਲਾਈ ਕਰ ਸਕਦੇ ਆ, ਉਹਦੇ ਰਿਲੇਟਡ ਜਿਹੜੀ ਵੀਡੀਓ ਆ ਉਹ ਤਾਂ YouTube channel ਦੇ ਉੱਪਰ ਮੈਂ ਅਪਲੋਡ ਕੀਤੀਆਂ ਹੋਈਆਂ ਵਾ ਸਬਸਿਡੀ ਵਾਸਤੇ ਵੀ। ਤੇ ਸਬਸਿਡੀ ਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਟਰੈਕਟਰ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਆ, ਉਹਦੇ ਵਾਸਤੇ ਜਿਹੜਾ ਵਾ ਕੀ ਕ੍ਰਾਈਟੇਰੀਆ ਸਰਕਾਰ ਨੇ ਰੱਖਿਆ ਵਾ, ਕੀ ਉਹਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ, ਉਹ ਕਿਵੇਂ ਅਪਲਾਈ ਕਰ ਸਕਦੇ ਆ, ਇਹ ਵੀ ਸਾਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਲਾਈਵ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬਾਂ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਕਿਉਂਕਿ ਕਈ ਵਾਰ ਫਿਰ ਵੀਰ ਅਲੱਗ-ਅਲੱਗ ਫੋਨ ਕਰਦੇ ਆ ਤੇ ਫਿਰ ਪਤਾ ਨਹੀਂ ਲੱਗਦਾ ਅਲੱਗ-ਅਲੱਗ। ਮੇਰਾ ਵੀ ਸ਼ੌਪ ਦਾ ਕੰਮ ਹੈ, ਦੁਕਾਨ ਦਾ ਵਾ, ਤੇ ਦੱਸਣਾ ਔਖਾ ਹੋ ਜਾਂਦਾ ਵਾ ਇਕੱਲੇ ਇਕੱਲੇ ਭਰਾ ਨੂੰ ਕਿ ਕੀ ਜਾਣਕਾਰੀ ਹੈ ਜਾਂ ਇਸ ਤਰ੍ਹਾਂ। ਹੁਣ ਲਾਈਵ ਦੇ ਵਿੱਚ ਇਹ ਆ ਵੀ ਸਾਰੇ ਭਰਾ ਜੁੜ ਜਾਣਗੇ ਤੇ ਸਾਰਿਆਂ ਨੂੰ ਜਾਣਕਾਰੀ ਮਿਲ ਜੇਗੀ। ਉਸ ਤਰ੍ਹਾਂ ਇਕੱਲੇ ਇਕੱਲੇ ਨੂੰ ਫੋਨ ਕਰਨਾ ਫਿਰ ਔਖਾ ਹੋ ਜਾਂਦਾ ਵਾ। ਦੁਕਾਨ ਦਾ ਵੀ ਕੰਮ ਹੈ ਆਪਣਾ, ਦੁਕਾਨ ਦੇ ਉੱਪਰ ਫਿਰ ਕਸਟਮਰ ਹੁੰਦੇ ਆ, ਫਿਰ ਕਾਲ ਆਉਂਦੀ ਆ, ਕਈ ਵੀਰਾਂ ਨੂੰ ਨਹੀਂ ਦੱਸਿਆ ਜਾਂਦਾ। ਇਸ ਲਈ ਆਪਾਂ ਟਾਈਮ ਰੱਖਿਆ ਵਾ ਐਤਵਾਰ ਦੇ ਐਤਵਾਰ ਲਾਈਵ ਹੋਇਆ ਕਰਾਂਗੇ ਤੇ ਜਿਹੜੇ ਕੋਈ ਵੀਰ ਭਰਾਵਾਂ ਦੇ ਆਪਣੇ ਸਵਾਲ ਜਵਾਬ ਨੇ ਉਹਨਾਂ ਨੂੰ ਜਿਹੜਾ ਲਾਈਵ ਦੇ ਵਿੱਚ ਹੀ ਉਹਨਾਂ ਦਾ ਰਿਪਲਾਈ ਜਿਹੜਾ ਵਾ ਦਿੱਤਾ ਜਾਵੇਗਾ ਤੇ ਲਾਈਵ ਦੇ ਵਿੱਚ ਹੀ ਉਹਨਾਂ ਚੀਜ਼ਾਂ ਦਾ ਸੋਲਿਊਸ਼ਨ ਕਰ ਦਿੱਤਾ ਜਾਊਗਾ।
ਆ ਜਾਓ ਹੌਲੀ ਹੌਲੀ ਵੀਰ ਮੇਰੇ ਸਾਰੇ ਜੁੜ ਰਹੇ ਨੇ ਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਕੋਈ ਸਵਾਲ ਹੋਣਗੇ ਉਹ ਲਾਈਵ ਦੇ ਵਿੱਚ ਆਪਣਾ ਮੈਸੇਜ ਕਰ ਦੇਣ ਤੇ ਉਹਨਾਂ ਦਾ ਰਿਪਲਾਈ ਮਿਲਦਾ ਜਾਵੇਗਾ। ਅੱਜ ਦੇ ਜ਼ਿਆਦਾਤਰ ਲਾਈਵ ਜਿਹੜਾ ਆਪਾਂ ਕੀਤਾ ਵਾ, ਜਿਸ ਤਰ੍ਹਾਂ ਸਬਸਿਡੀ ਆਈ ਆ ਤੇ ਇੱਕ ਜਿਹੜੇ ਕਣਕ ਦੇ ਬੀਜਾਂ ਦੇ ਉੱਪਰ ਸਬਸਿਡੀ ਆ ਉਸ ਵਾਸਤੇ ਆ, ਤੇ ਜਿਹੜੀ ਖੇਤੀਬਾੜੀ ਦੇ ਸੰਦਾਂ ਦੇ ਉੱਪਰ ਸਬਸਿਡੀ ਆਈ ਆ ਉਹ ਕਿਹੜੇ ਭਰਾਵਾਂ ਵਾਸਤੇ ਆਈ ਆ ਤੇ ਕਿਵੇਂ ਉਸ ਨੂੰ ਅਪਲਾਈ ਕਰ ਸਕਦੇ ਆ, ਇਹ ਸਾਰੀ ਜਾਣਕਾਰੀ ਜਿਹੜੀ ਆ ਅੱਜ ਦੇ ਲਾਈਵ ਦੇ ਵਿੱਚ ਤੁਹਾਨੂੰ ਜਿਹੜੀ ਮਿਲ ਜਾਵੇਗੀ। ਬਾਕੀ ਹੋਰ ਭਰਾ ਜੁੜੇ ਅਜੇ ਹੌਲੀ ਹੌਲੀ ਜੁੜ ਰਹੇ ਨੇ ਤੇ ਆਜੋ ਸਾਰੇ ਜਣੇ ਇੱਕ ਵਾਰੀ ਲਾਈਵ ਦੇ ਵਿੱਚ, ਜਿਹੜੇ ਜਿਹੜੇ ਵੀ ਆਪਣੇ ਭਰਾਵਾਂ ਨੇ ਕੋਈ ਜਾਣਕਾਰੀ ਲੈਣੀ ਆ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਜ਼ਰੂਰ ਗੱਲਬਾਤ ਲਿਖੀ ਜਾਓ ਵੀ ਤੁਹਾਨੂੰ ਕਿਹਦੇ ਰਿਲੇਟਡ, ਕਿਉਂਕਿ ਮੈਸੇਜ ਵੀਰ ਭੇਜਦੇ ਨੇ ਬਾਅਦ ਦੇ ਵਿੱਚ ਚੈਨਲ ਦੇ ਉੱਪਰ ਜਦੋਂ ਵੀਡੀਓ ਪਾਈ ਦੀ ਆ ਤੇ ਥੱਲੇ ਕਮੈਂਟ ਬਾਕਸ 'ਚ ਆਉਂਦੇ ਆ, ਫਿਰ ਉਹ ਇਕੱਲੇ ਇਕੱਲੇ ਦਾ ਰਿਪਲਾਈ ਜਿਹੜਾ ਵਾ ਬੜੀ ਮੁਸ਼ਕਲ ਨਾਲ ਹੋ ਜਾਂਦਾ ਵਾ। ਕਈ ਵਾਰ ਮੈਸੇਜ ਹੀ ਬੜੀ ਲੇਟ ਵੇਖੀਦਾ ਵਾ, ਕਈ ਵਾਰ ਵੀਡੀਓ ਅਪਲੋਡ ਕਰ ਦਈਦੀ ਆ ਤੇ ਬਾਅਦ ਦੇ ਵਿੱਚ YouTube ਦੇ ਉੱਪਰ ਕਦੀ ਆਏ ਨਹੀਂ ਗੇ। ਤੇ ਹੁਣ ਜਿਹੜੀ ਸਬਸਿਡੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤਿੰਨ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਅਗਲੇ ਮਹੀਨੇ ਦੀ ਤਿੰਨ ਤਰੀਕ ਦੇ ਸ਼ਾਮ ਦੇ ਪੰਜ ਵਜੇ ਤੱਕ ਇਹ ਪੋਰਟਲ ਜਿਹੜੀ ਆ ਓਪਨ ਰਹਿਣੀ ਆ। ਉਦੋਂ ਤੱਕ ਤੁਸੀਂ ਇਹ ਸਬਸਿਡੀ ਮੋਬਾਈਲ ਤੋਂ ਹੀ ਆਪਣੇ ਤੋਂ ਕਰ ਸਕਦੇ ਜੇ। ਬਾਕੀ ਕਈ ਕਿਸਾਨ ਭਰਾਵਾਂ ਦੀ ਇਹ ਵੀ ਆ I D ਵੀ ਨਹੀਂ ਹੈਗੀ, ਫਾਰਮਰ I D ਵੀ ਨਹੀਂ ਬਣੀ। ਫਾਰਮਰ I D ਦੇ ਰਿਲੇਟਡ ਜਿਹੜੀ ਵੀਡੀਓ ਆ ਉਹ ਤੁਹਾਨੂੰ ਕੱਲ੍ਹ ਬਣਾ ਕੇ ਮੈਂ ਪਾਵਾਂਗਾ YouTube channel ਦੇ ਉੱਪਰ ਹੀ ਆਪਣੇ ਇਸੇ ਦੇ ਉੱਪਰ, ਕਿਵੇਂ ਫਾਰਮਰ I D ਤੁਸੀਂ ਬਣਾ ਸਕਦੇ ਜੇ, ਕਿਵੇਂ ਉਹਦੇ ਵਿੱਚ ਕਰੈਕਸ਼ਨ ਕਰ ਸਕਦੇ ਜੇ, ਜੇਕਰ ਤੁਹਾਡੀ ਫਾਰਮਰ I D ਬਣੀ ਆ ਉਹਨੂੰ ਕਿਵੇਂ ਪਤਾ ਕਰ ਸਕਦੇ ਜੇ, ਕਿਹੜੇ ਨੰਬਰ ਦੇ ਉੱਪਰ ਬਣੀ ਆ, ਇਹ ਸਾਰੀ ਜਾਣਕਾਰੀ ਵੀ ਤੁਹਾਨੂੰ ਮਿਲ ਜਾਵੇਗੀ। ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਜਿਹੜੀ ਟਰੈਕਟਰ ਦੇ ਉੱਪਰ ਪਹਿਲਾਂ ਸਬਸਿਡੀ ਆ ਰਹੀ ਆ, ਸਭ ਤੋਂ ਪਹਿਲਾਂ ਟਰੈਕਟਰ ਵਾਲੇ ਦੀ ਜੇਕਰ ਗੱਲ ਕਰੀਏ ਤੇ ਟਰੈਕਟਰ ਵਾਲੇ ਦੇ ਵਿੱਚ ਇਹ ਕੰਡੀਸ਼ਨ ਸਰਕਾਰ ਨੇ ਰੱਖੀ ਆ, ਜਿਹਨੇ ਸਬਸਿਡੀ ਦੇ ਉੱਪਰ ਟਰੈਕਟਰ ਲੈਣਾ ਉਹਦੇ ਵਾਸਤੇ ਗਰੁੱਪ ਦੀ ਨਹੀਂ ਜ਼ਰੂਰਤ ਹੈਗੀ। ਇਹ ਹੈਗੇ ਜਿਹੜੇ ਸਬਸਿਡੀ ਹੁਣ ਨਿਕਲੀ ਆ ਇਹ ਐਸਸੀ ਕਿਸਾਨ ਭਰਾਵਾਂ ਵਾਸਤੇ ਆਪਣੇ, ਉਹਦੇ ਵਿੱਚ ਉਹਨਾਂ ਦੀ I D ਬਣੀ ਹੋਣੀ ਜ਼ਰੂਰੀ ਆ। I D ਕਿਵੇਂ ਬਣਾਉਣੀ ਹੈ ਸਾਰੀ ਜਾਣਕਾਰੀ ਵੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜੀ ਆ ਉੱਥੇ ਮਿਲ ਜੇਗੀ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਐਸਸੀ ਕਿਸਾਨ ਵੀਰ ਨੇ ਜਿਨ੍ਹਾਂ ਨੇ ਟਰੈਕਟਰ ਦੇ ਉੱਪਰ ਸਬਸਿਡੀ ਲੈਣੀ ਆ, ਉਹਨਾਂ ਦੇ ਨਾਮ ਦੇ ਉੱਪਰ ਜਿਹੜੀ ਆ ਜ਼ਮੀਨ ਹੋਣਾ ਜਿਹੜਾ ਵਾ ਜ਼ਰੂਰੀ ਆ। ਸਭ ਤੋਂ ਜ਼ਰੂਰੀ ਪਹਿਲਾਂ ਫਸਟ ਦੇ ਵਿੱਚ ਜਿਹੜੀ ਜ਼ਮੀਨ ਉਹਨਾਂ ਦੇ ਨਾਮ ਦੇ ਉੱਪਰ ਹੋਣੀ ਚਾਹੀਦੀ, ਰਜਿਸਟਰੀ ਰਜਿਸਟਰੀ ਵਾਲੀ ਜਿਹੜੀ ਆ ਦੋ ਤੋਂ ਤਿੰਨ ਕਿੱਲੇ ਦਾ ਘੱਟ ਤੋਂ ਘੱਟ ਜਿਹੜੀ ਆ। ਉਸ ਤੋਂ ਇਲਾਵਾ ਜੇਕਰ ਟਰੈਕਟਰ ਦੀ ਮੈਂ ਗੱਲ ਕਰ ਰਿਹਾ, ਟਰੈਕਟਰ 'ਤੇ ਜੇ ਸਬਸਿਡੀ ਲੈਣੀ, ਬਾਕੀ ਸੰਦਾਂ ਦੇ ਉੱਪਰ ਜਿਹੜੀ ਸਬਸਿਡੀ ਲੈਣੀ ਆ ਉਸ ਦੇ ਵਾਸਤੇ ਜਿਹੜੀ ਆ ਕੋਈ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ ਇਹਨਾਂ ਕੰਡੀਸ਼ਨਾਂ ਬਾਰੇ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਟਰੈਕਟਰ ਦੀ ਹੁਣ ਗੱਲ ਕਰਦੇ ਹਾਂ, ਟਰੈਕਟਰ ਦੇ ਵਿੱਚ ਸਰਕਾਰ ਨੇ ਜਿਹੜਾ ਮੰਗਿਆ ਵਾ ਉਹਦੇ ਵਿੱਚ ਤਿੰਨ ਸਾਲ ਦੀ I T R ਮੰਗੀ ਆ। ਤਿੰਨ ਸਾਲ ਦੀਆਂ ਜਿਹੜੀਆਂ ਰਿਟਰਨਾਂ ਨੇ ਉਹ ਹੋਣੀਆਂ ਜਿਹੜੀਆਂ ਜ਼ਰੂਰੀ ਨੇ। ਜੇਕਰ ਤੁਹਾਡੇ ਕੋਲ ਤਿੰਨ ਸਾਲ ਦੀਆਂ ਰਿਟਰਨਾਂ, ਜਿਹਨੂੰ I T R income tax ਰਿਟਰਨਾਂ ਬੋਲਦੇ ਆ, ਉਹ ਹੋਣੀਆਂ ਜ਼ਰੂਰੀ ਨੇ। ਉਹ ਵੀ ਘੱਟ ਤੋਂ ਘੱਟ ਜਿਹੜੀ ਰਿਟਰਨ ਆ ਸੱਤ ਲੱਖ ਰੁਪਈਏ ਤੱਕ ਦੀ ਹੋਣੀ ਚਾਹੀਦੀ ਆ। ਉਹਦੇ ਵਿੱਚ ਜਿਸ ਤਰ੍ਹਾਂ ਖੇਤੀਬਾੜੀ ਦੀ ਆਪਾਂ ਇਹ ਤਾਂ ਹੋ ਹੀ ਜਾਂਦਾ ਨਾ, ਖੇਤੀਬਾੜੀ ਦੇ ਪੈਸੇ ਆਉਂਦੇ ਆਪਣੇ ਅਕਾਊਂਟ ਦੇ ਵਿੱਚ। ਉਸ ਤੋਂ ਇਲਾਵਾ ਆਪਣਾ ਡੇਅਰੀ ਫਾਰਮਿੰਗ ਦਾ ਜਾਂ ਕੋਈ ਵੀ ਸਹਾਇਕ ਧੰਦਾ, ਮੁਰਗੀ ਪਾਲਣ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸਾਨ ਵੀਰ ਜਿਹੜਾ ਕੋਈ ਧੰਦਾ ਕਰਦਾ, ਉਹ ਵੀ ਹੋਣਾ ਜਿਹੜਾ ਨਾਲ ਆ ਉਹ ਜ਼ਰੂਰੀ ਆ। ਜੇਕਰ ਉਹ ਹੋਵੇਗਾ ਨਾਲ ਤੇ ਫਿਰ ਸੱਤ ਲੱਖ ਦੀ ਰਿਟਰਨ ਹੋਵੇਗੀ ਤੇ ਉਹੀ ਕਿਸਾਨ ਵੀਰ ਜਿਹੜਾ ਵਾ ਟਰੈਕਟਰ ਵਾਸਤੇ ਜਿਹੜਾ ਅਪਲਾਈ ਕਰ ਸਕਦਾ, ਉਸ ਨੂੰ ਹੀ ਜਿਹੜਾ ਵਾ ਇਸ ਦੇ ਵਿੱਚ ਅੱਸੀ ਪਰਸੈਂਟ ਤੱਕ ਜਿਹੜੀ ਸਬਸਿਡੀ ਆ ਉਹ ਮਿਲੇਗੀ। ਬਾਕੀ ਜਿਹੜੇ ਸੰਦ ਆ ਦੂਸਰੇ, ਉਹਨਾਂ ਦੇ ਵਿੱਚ ਜਿਵੇਂ ਹੁਣ ਆ ਰਿਹਾ ਵਾ super S M S happy smart seeder ਆ, ਸੁਪਰ ਸੀਡਰ ਆ, surface seeder, zero till drill ਆ, ਬੇਲਰ ਆ, ਰੋਟਰੀ ਸਲੈਸਰ ਆ, paddy straw chopper, crop reaper ਤੇ ਉਲਟਾਵੇਂ ਪਲਾਓ। ਇਹ ਜਿਹੜੇ ਸੰਦ ਨੇ, ਇਹ ਸੰਦਾਂ ਵਾਸਤੇ ਕੋਈ ਕੰਡੀਸ਼ਨ ਨਹੀਂ ਹੈਗੀ। ਇਹਦੇ ਵਾਸਤੇ ਬਸ ਆਪਣੇ ਕੋਲ ਜ਼ਮੀਨ ਹੋਣਾ ਜ਼ਰੂਰੀ ਆ ਤੇ ਬਾਕੀ ਟਰੈਕਟਰ ਦੀ ਆਰ ਸੀ ਹੋਣੀ ਜ਼ਰੂਰੀ ਆ। ਜੇਕਰ ਟਰੈਕਟਰ ਦੀ ਆਰ ਸੀ ਤੁਹਾਡੇ ਕੋਲ ਨਹੀਂ ਵੀ ਹੈਗੀ ਤੇ ਉਸ ਦੇ ਵਿੱਚ ਤੁਸੀਂ ਨਾ ਵਾਲੀ ਆਪਸ਼ਨ ਜਿਹੜੀ ਆ ਉਹ ਭਰ ਸਕਦੇ ਜੇ। ਨਾ ਵਾਲੀ ਆਪਸ਼ਨ ਭਰੋਗੇ ਤਾਂ ਉਸ ਦੇ ਵਿੱਚ ਹਲਫੀਆ ਬਿਆਨ ਦੇ ਤੌਰ ਦੇ ਉੱਪਰ ਤੁਸੀਂ ਕਿਸੇ ਵੀ ਆਪਣੇ ਰਿਲੇਟਿਵ ਦਾ, ਕਿਸੇ ਦਾ ਵੀ ਟਰੈਕਟਰ ਜਿਹੜਾ ਵਾ ਉਸ ਦੇ ਵਿੱਚ ਭਰ ਸਕਦੇ ਜੇ। ਚਾਚੇ ਤਾਇਆਂ ਚੋਂ, ਸ਼ਰੀਕੇ ਚੋਂ ਕਿਸੇ ਦਾ ਵੀ ਟਰੈਕਟਰ ਜਿਹੜਾ ਵਾ ਭਰ ਸਕਦੇ ਜੇ। ਤੇ ਜੇਕਰ ਤੁਹਾਡੇ ਕੋਲ ਜ਼ਮੀਨ ਹੈਗੀ ਆ ਤੇ ਤੁਸੀਂ ਉਸ ਦੇ ਰਿਲੇਟਡ ਸਬਸਿਡੀ ਜਿਹੜੀ ਅਪਲਾਈ ਕਰ ਸਕਦੇ ਜੇ। ਹਾਂਜੀ ਹਾਂਜੀ ਐਮ ਆਰ ਡੇਲਾ, ਅਸਲਾਮ ਅਲੈਕੁਮ ਸਰ। ਅਸਲਾਮ ਅਲੈਕੁਮ ਭਾਈ, ਔਰ ਠੀਕ ਠਾਕ ਸਭ ਵਧੀਆ? ਤੇ ਬਾਕੀ ਜਿਹੜੀ ਕਣਕ ਮਿਲ ਰਹੀ ਆ ਫ੍ਰੀ ਵਾਲੀ ਕਣਕ, ਉਹਦੀ ਕੰਡੀਸ਼ਨ ਵੀ ਤੁਹਾਨੂੰ ਥੋੜ੍ਹੀ ਜਿਹੀ ਦੱਸਾਂ। ਉਹਦੇ ਵਿੱਚ ਕੀ ਆ ਵੀ ਕਣਕ ਆਪਾਂ ਆਨਲਾਈਨ ਪੋਰਟਲ ਤੋਂ ਅਪਲਾਈ ਕਰਨੀ ਆ, ਉਹਦੀ ਵੀਡੀਓ ਵੀ ਪਾਈ ਆ ਮੈਂ YouTube channel ਦੇ ਉੱਪਰ। ਹਾਂਜੀ ਬਾਈ, ਸਬਸਿਡੀ ਕਿੰਨੇ ਟਾਈਮ ਵਿੱਚ ਆਉਂਦੀ ਆ ਗਰੁੱਪ ਵਾਲੀ? ਇਹ ਵਾਲੀ ਵੀਰ ਜੀ ਜਿਹੜੀ ਗਰੁੱਪ ਵਾਲੀ ਸਬਸਿਡੀ ਹੁੰਦੀ ਜੇ, ਇਹਦਾ ਟਾਈਮ ਹੁੰਦਾ ਜੇ ਤਿੰਨ ਤੋਂ ਚਾਰ ਮਹੀਨੇ, ਕਈ ਵਾਰ ਛੇ ਮਹੀਨੇ ਵੀ ਲੱਗ ਜਾਂਦੇ ਜੇ। ਘੱਟ ਤੋਂ ਘੱਟ ਛੇ ਕੁ ਮਹੀਨੇ ਦਾ ਟਾਈਮ ਹੁੰਦਾ ਜੇ, ਛੇ ਕੁ ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਆ ਜਾਂਦੀ ਆ। ਜੇਕਰ ਤੁਸੀਂ ਸੰਦ ਵਗੈਰਾ ਲੈ ਲਿਆ ਵਾ, ਲੈ ਕੇ ਤੇ ਸੈਂਕਸ਼ਨ ਵਗੈਰਾ ਪਾਸ ਹੋਈ ਆ ਤੁਹਾਡੀ, ਤੇ ਜਦੋਂ ਗੌਰਮੈਂਟ ਇਹਦੇ ਕੀ ਕਰਦੀ ਆ ਵੀ, ਇਹ ਕਾਲ ਆ ਰਹੀ ਵੀਰ ਮੇਰਾ ਇੱਕ ਮਿੰਟ। ਗੌਰਮੈਂਟ ਇਹਦੇ ਵਿੱਚ ਬਾਅਦ ਦੇ ਵਿੱਚ ਜਦੋਂ ਤੁਸੀਂ ਸੰਦ ਲਿਆਉਂਦੇ ਜੇ ਨਾ, ਸੰਦ ਲਿਆ ਕੇ ਤੇ ਤੁਹਾਡੇ ਸਾਰੇ ਸੰਦਾਂ ਨੂੰ ਇੱਕ ਜਗ੍ਹਾ ਦੇ ਉੱਪਰ ਇਕੱਠੇ ਕੀਤਾ ਜਾਂਦਾ ਵਾ। ਇਕੱਠੇ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਜਮ੍ਹਾਂਬੰਦੀ ਦੇ ਕਾਗਜ਼, ਸਾਰੇ ਕਾਗਜ਼ ਜਿਹੜੇ ਇਕੱਠੇ ਕੀਤੇ ਜਾਂਦੇ, ਜਦੋਂ ਘਲਾਉਂਦੇ ਆ ਤੇ ਘੱਟ ਤੋਂ ਘੱਟ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜੀ ਸਬਸਿਡੀ ਆ ਇਹ ਖਾਤੇ ਤੁਹਾਡੇ ਦੇ ਵਿੱਚ ਆ ਜਾਂਦੀ ਆ, ਜਿਹਦੇ ਨਾਂ ਦੇ ਉੱਤੇ ਵੀ ਤੁਸੀਂ ਲਿਆ ਹੁੰਦਾ ਵਾ ਸੰਦ। ਤੇ ਕਣਕ ਵਾਲੀ ਦੀ ਆਪਾਂ ਗੱਲ ਕਰ ਰਹੇ ਸੀਗੇ, ਕਣਕ ਵਾਲੀ ਜਿਹੜੀ ਸਬਸਿਡੀ ਹੈ, ਕਣਕ ਵਾਲੀ ਸਬਸਿਡੀ ਇਸ ਤਰ੍ਹਾਂ, ਜਿਹੜੇ ਤੇ ਹੜ੍ਹ ਪ੍ਰਭਾਵਿਤ ਏਰੀਏ ਸੀਗੇ, ਜਿਨ੍ਹਾਂ ਦੇ ਵਿੱਚ ਪਾਣੀ ਆਇਆ ਸੀਗਾ, ਉਹਨਾਂ ਦੇ ਵਿੱਚ ਇਹਨਾਂ ਨੇ ਸਰਕਾਰ ਨੇ ਕੀ ਕੀਤਾ ਵਾ ਵੀ ਪੰਜ ਏਕੜ ਤੱਕ, ਜਿਨ੍ਹਾਂ ਦੇ ਪੰਜ ਏਕੜ ਆ, ਪੰਜ ਏਕੜ ਤੋਂ ਵੱਧ ਵੀ ਆ ਚਾਹੇ ਜ਼ਮੀਨ, ਪਰ ਉੱਥੇ ਤੁਹਾਨੂੰ ਜਿਹੜਾ ਕਣਕ ਦਾ ਬੀਜ ਆ ਉਹ ਪੰਜ ਏਕੜ ਤੱਕ ਜਿਹੜਾ ਵਾ ਫ੍ਰੀ ਮਿਲੇਗਾ। ਉਹ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਜੇ। ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਜੇਕਰ ਇੱਕ ਤੁਹਾਨੂੰ ਫਾਰਮ ਮਿਲਦਾ ਵਾ, ਉਹਦੇ ਵਿੱਚ ਉਹਨੂੰ ਆਪਾਂ ਪ੍ਰਿੰਟ ਆਊਟ ਕੱਢਣਾ ਹੁੰਦਾ। ਪ੍ਰਿੰਟ ਆਊਟ ਕੱਢ ਕੇ ਤੇ ਉਹ ਫਾਰਮ ਜਿਹੜਾ ਵਾ ਆਪਣੇ ਪਟਵਾਰੀ ਦੁਆਰਾ ਤੁਹਾਡਾ ਤਸਦੀਕ ਕੀਤਾ ਜਾਵੇਗਾ। ਤਸਦੀਕ ਕਰਨ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਉਹਨੂੰ ਖੇਤੀਬਾੜੀ ਦਫ਼ਤਰ ਦੇ ਵਿੱਚ ਲੈ ਕੇ ਜਾਓਗੇ ਤੇ ਖੇਤੀਬਾੜੀ ਦਫ਼ਤਰ ਦੇ ਵਿੱਚ ਉਹ ਤੁਹਾਨੂੰ ਜਿਹੜਾ ਬੀਜ ਆ ਉਹ ਕਣਕ ਦਾ ਮੁਹੱਈਆ ਕਰਵਾਇਆ ਜਾਵੇਗਾ। ਬਾਕੀ ਜੇਕਰ ਤੁਸੀਂ ਹੜ੍ਹ ਪ੍ਰਭਾਵਿਤ ਏਰੀਏ 'ਚ ਨਹੀਂ ਆਉਂਦੇ, ਫਿਰ ਵੀ ਤੁਸੀਂ ਉਸ ਦੇ ਵਿੱਚ ਢਾਈ ਏਕੜ ਤੱਕ ਜਿਹੜਾ ਵਾ ਢਾਈ ਏਕੜ ਤੱਕ ਆਪਣੀ ਸਬਸਿਡੀ ਭਰ ਸਕਦੇ ਜੇ। ਉਸ ਦੇ ਵਿੱਚ ਤੁਹਾਨੂੰ ਕਣਕ ਦੇ ਬੀਜ ਦੇ ਉੱਪਰ ਜਿਹੜੀ ਆ ਪੰਜਾਹ ਪਰਸੈਂਟ ਤੱਕ ਸਬਸਿਡੀ ਮਿਲੂਗੀ। ਉਸ ਦੇ ਲਈ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਫਾਰਮ ਨਹੀਂ ਮਿਲੇਗਾ, ਬਸ ਇੱਕੋ ਹੀ ਫਾਰਮ ਤੁਹਾਡਾ ਹੋਏਗਾ ਡਾਊਨਲੋਡ, ਪਟਵਾਰੀ ਦੀ ਉਹ 'ਚ ਲੋੜ ਨਹੀਂ ਪਏਗੀ। ਉਹ ਡਾਇਰੈਕਟਲੀ ਤੁਸੀਂ ਜਾ ਕੇ ਫਾਰਮ ਅਪਲੋਡ ਕਰਕੇ ਆਪਣਾ ਤੇ ਉੱਥੋਂ ਕਣਕ ਦਾ ਬੀਜ ਲੈ ਸਕਦੇ ਜੇ। ਬਾਕੀ ਹੋਰ ਜੇ ਕਿਸੇ ਵੀਰ ਦਾ ਕੋਈ ਸਵਾਲ ਦਾ ਜਵਾਬ ਹੈ ਤੇ ਪੁੱਛ ਸਕਦਾ ਵਾ, ਜੇਕਰ ਜਾਣਕਾਰੀ ਨਹੀਂ ਮਿਲੀ ਤੇ ਉਹ ਵੀ ਆਪਾਂ ਨੂੰ ਕਮੈਂਟ ਦੇ ਵਿੱਚ ਆਪਣਾ ਕਮੈਂਟ ਲਿਖ ਸਕਦਾ, ਉਸ ਦੇ ਰਿਲੇਟਡ ਉਸ ਨੂੰ ਜਿਹੜਾ ਵਾ ਦੱਸ ਦਿੱਤਾ ਜਾਵੇਗਾ। ਬਾਕੀ ਅਗਲੇ ਐਤਵਾਰ ਸਾਰੇ ਵੀਰਾਂ ਨੂੰ ਦੱਸ ਦਾਂਗੇ, ਅਗਲੇ ਐਤਵਾਰ ਆਪਾਂ ਰੱਖਣਾ ਵਾ, ਜਿਨ੍ਹਾਂ ਦੇ ਪੀਐਮ ਕਿਸਾਨ ਨਿਧੀ ਵਾਲੀ ਯੋਜਨਾ ਦੇ ਦੋ ਹਜ਼ਾਰ ਰੁਪਏ ਵਾਲੀਆਂ ਕਿਸ਼ਤਾਂ ਨਹੀਂ ਆ ਰਹੀਆਂ ਜਾਂ ਕਿਸੇ ਵੀ ਕਾਰਨ ਰੁਕੀਆਂ ਨੇ, ਉਸ ਦੇ ਸਾਰੇ ਹੱਲ ਜਿਹੜੇ ਮੈਂ ਤੁਹਾਨੂੰ ਦੱਸਾਂਗਾ ਵੀ ਕਿਵੇਂ ਕਿਵੇਂ ਤੁਸੀਂ ਕਿਹੜਾ ਕਿਹੜਾ ਹੱਲ ਕਰ ਸਕਦੇ। ਕਈਆਂ ਦੇ ਸਾਰਿਆਂ ਦੇ ਜੈਸ ਆਉਂਦਾ ਵਾ, ਸਟੇਟਸ ਜੈਸ ਆ, ਪਰ ਫਿਰ ਵੀ ਉਹਨਾਂ ਦੀਆਂ ਪੇਮੈਂਟਾਂ ਨਹੀਂ ਆ ਰਹੀਆਂ, ਉਸ ਦੇ ਰਿਲੇਟਡ ਵੀ ਜਿਹੜੀ ਆ ਉਹ ਸਾਰੀ ਜਾਣਕਾਰੀ ਤੁਹਾਨੂੰ ਜਿਹੜੀ ਅਗਲੇ ਐਤਵਾਰ ਨੂੰ ਮਿਲ ਜਾਵੇਗੀ ਲਾਈਵ ਦੇ ਵਿੱਚ। ਲਾਈਵ ਦਾ ਤੁਸੀਂ ਇਹੀ ਟਾਈਮ ਰੱਖਿਓ ਕੋਈ ਅੱਠ ਵਜੇ ਦੇ ਲਾਗੇ ਚਾਗੇ, ਜਿਹੜਾ ਆਪਾਂ ਫਿਰ ਅੱਠ ਸਾਢੇ ਅੱਠ ਵਜੇ ਦੇ ਲਾਗੇ ਚਾਗੇ ਸ਼ਾਮ ਦੇ ਲਾਈਵ ਹੋਵਾਂਗੇ। ਜਿਹੜੇ ਜਿਹੜੇ ਵੀਰ ਭਰਾ ਦੀ ਕੋਈ ਪੀਐਮ ਕਿਸਾਨ ਨਿਧੀ ਯੋਜਨਾ ਬਾਰੇ ਇਨਕੁਆਇਰੀ ਹੋਊਗੀ, ਉਹ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਲੈ ਸਕਦਾ ਉਸ ਦਿਨ।
ਬਾਕੀ ਸਬਸਿਡੀ ਜਿਹੜੀ ਆ, ਇਹ ਵੀਰ ਮੇਰਾ ਅਪਲਾਈ ਕਰ ਲਓ ਜਿੰਨੇ ਜਿੰਨੇ ਕਰਨੀ। ਇਹਦੇ ਵਿੱਚ ਹੁਣ ਗਰੁੱਪ ਵਾਲੀ ਸਬਸਿਡੀ ਦਾ ਫਿਲਹਾਲ ਜਿਹੜੀ ਹੁਣ ਕੱਢੀ ਹੈ ਨਾ ਐਸਸੀ ਕਿਸਾਨਾਂ ਵਾਸਤੇ, ਇਸ ਦੇ ਵਿੱਚ ਕੋਈ ਗਰੁੱਪ ਦਾ ਸਿਸਟਮ ਨਹੀਂ ਹੈਗਾ, ਇਹ ਡਾਇਰੈਕਟਲੀ ਹੋ ਜਾਏਗੀ। ਬਾਕੀ ਜੇਕਰ ਕਈ ਕਿਸਾਨ ਵੀਰਾਂ ਦੀ ਇਹ ਵੀ ਇਨਕੁਆਇਰੀ ਹੁੰਦੀ ਆ ਕਿ ਜੇਕਰ ਅਸੀਂ ਸਬਸਿਡੀ ਭਰੀ ਆ ਸਬਸਿਡੀ ਭਰੀ ਆ ਤੇ ਆਪਾਂ ਨੂੰ ਸਾਰੇ ਪੈਸੇ ਜਿਹੜੇ ਉਹ ਪਹਿਲਾਂ ਦੇਣੇ ਪੈਣਗੇ ਤੇ ਬਾਅਦ ਦੇ ਵਿੱਚ ਗੌਰਮੈਂਟ ਦੁਆਰਾ ਜਿਹੜੇ ਪੈਸੇ ਆ ਉਹ ਸਾਡੇ ਅਕਾਊਂਟ ਦੇ ਵਿੱਚ ਸਬਸਿਡੀ ਦੇ ਤੌਰ ਤੇ ਆਉਣਗੇ। ਇਹਦੇ ਵਿੱਚ ਹੁਣ ਜ਼ਿਆਦਾਤਰ ਕੀ ਹੋ ਰਿਹਾ ਵਾ, ਅਸੀਂ ਵੀ ਪਿਛਲੀ ਵਾਰ ਜਿਹੜੇ ਸੀਗੇ ਸੰਦ ਲਿਆਂਦੇ ਸੀ ਖੇਤੀਬਾੜੀ ਦੇ ਰਿਲੇਟਡ, ਸੁਪਰ ਸੀਡਰ ਲੈ ਕੇ ਆਏ ਹਾਂ, ਤੇ ਉੱਥੇ ਕੀ ਹੋਇਆ ਸੀਗਾ, ਜਦੋਂ ਇੱਕ ਵਾਰ ਨੀ ਸੈਂਕਸ਼ਨ ਲੈਟਰ ਆਪਾਂ ਨੂੰ ਅਪਰੂਵਲ ਹੋਈ ਸੀਗੀ, ਸੈਂਕਸ਼ਨ ਲੈਟਰ ਲੈ ਕੇ ਗਏ ਆ, ਉਸ ਦੇ ਵਿੱਚ ਅਸੀਂ ਰੂਟਾਵੇਟਰ ਜਿਹੜੇ ਸੁਪਰ ਸੀਡਰ ਸੀ ਉਹ ਲੈਣ ਦਾ ਸੀਗਾ, ਉਹਦੇ ਵਿੱਚ ਸਬਸਿਡੀ ਕੱਟ ਕੇ ਬਾਕੀ ਸਾਨੂੰ ਪੇਮੈਂਟ ਪੂਰੀ ਦੇਣੀ ਪਈ। ਤੇ ਉਸ ਦੇ ਵਿੱਚ ਸਾਡਾ ਉਹਨਾਂ ਨੇ ਕੀ ਕੀਤਾ ਵੀ ਇੱਕ ਚੈੱਕ ਲਿਆ ਸੀ, ਖਾਲੀ ਚੈੱਕ ਲਿਆ ਸੀ ਤੇ ਖਾਲੀ ਚੈੱਕ ਦੇ ਉੱਪਰ ਸਾਈਨ ਕਰਵਾ ਲਏ ਸੀਗੇ। ਜਿਸ ਤਰ੍ਹਾਂ ਲਾ ਲਓ ਵੀ ਦੋ ਤੋਂ ਦੋ ਢਾਈ ਲੱਖ ਦੇ ਵਿੱਚ ਕਿਸੇ ਵੀ ਚੀਜ਼ ਦਾ ਸੰਦ ਦਾ ਰੇਟ ਆ, ਪੰਜਾਹ ਪਰਸੈਂਟ ਸਬਸਿਡੀ ਆ ਰਹੀ ਆ, ਉਹ ਸਵਾ ਕੁ ਲੱਖ ਰੁਪਈਆ ਉਸ ਦਾ ਸੰਦ ਦਾ ਰੇਟ ਰਹਿ ਜਾਂਦਾ ਵਾ। ਉਹ ਸਵਾ ਲੱਖ ਜਿਹੜਾ ਵਾ ਉਹ ਆਪਾਂ ਨੂੰ ਕੈਸ਼ ਦੇ ਵਿੱਚ ਪਹਿਲਾਂ ਦੇਣਾ ਪਵੇਗਾ ਉਹਨਾਂ ਨੂੰ, ਤੇ ਬਾਕੀ ਜਿਹੜੀ ਸਬਸਿਡੀ ਆਉਣੀ ਆ ਗੌਰਮੈਂਟ ਦੇ ਤੌਰ ਦੇ ਉੱਪਰ, ਉਸ ਦੇ ਲਈ ਜਿਹਦੇ ਕੋਲੋਂ ਵੀ ਆਪਾਂ ਫਰਮ ਦੇ ਕੋਲੋਂ ਕੋਈ ਕੋਈ ਵੀ ਸੰਦ ਲਿਆਂਦਾ ਵਾ, ਉਹ ਆਪਣੇ ਕੋਲੋਂ ਇੱਕ ਚੈੱਕ ਲੈ ਲੈਣਗੇ, ਖਾਲੀ ਚੈੱਕ, ਤੇ ਉਸ ਦੇ ਉੱਪਰ ਆਪਣੇ ਸਿਗਨੇਚਰ ਕਰਵਾ ਲੈਣਗੇ, ਤੇ ਆਪਾਂ ਨੂੰ ਉਹਨਾਂ ਨੇ ਟਾਈਮ ਦੇ ਦੇਣਾ ਵਾ ਦੋ ਜਾਂ ਤਿੰਨ ਮਹੀਨੇ ਦਾ। ਤਿੰਨ ਕੁ ਮਹੀਨੇ ਦੇ ਵਿੱਚ ਵਿੱਚ, ਵੈਸੇ ਚਾਰ ਦੇ ਵਿੱਚ ਵਿੱਚ ਜ਼ਿਆਦਾਤਰ ਜਿਹੜੀ ਸਬਸਿਡੀ ਆ ਉਹ ਆ ਜਾਂਦੀ ਆ। ਤੇ ਜਦੋਂ ਸਬਸਿਡੀ ਆਉਂਦੀ ਆ ਤੇ ਉਹ ਪੇਮੈਂਟ ਕਢਵਾ ਕੇ ਆਪਾਂ ਉਹਨਾਂ ਨੂੰ ਦੇ ਦੇਣੀ ਜਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰ ਦੇਣੀ ਆ। ਤੇ ਜਦੋਂ ਉਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰਤੀ ਤਾਂ ਆਪਾਂ ਨੂੰ ਜਿਹੜਾ ਆਪਾਂ ਚੈੱਕ ਦਿੱਤਾ ਹੁੰਦਾ, ਖਾਲੀ ਚੈੱਕ, ਉਹ ਆਪਾਂ ਨੂੰ ਦੇ ਦਿੰਦੇ ਵਾਪਸ। ਇਸ ਤਰ੍ਹਾਂ ਜਿਹੜਾ ਵਾ ਸਬਸਿਡੀ ਦੇ ਉੱਪਰ ਆਪਾਂ ਨੂੰ ਪੂਰੇ ਪੈਸੇ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਸੰਦ ਜਿਹੜਾ ਵਾ ਇਸ ਢੰਗ ਦੇ ਨਾਲ ਲਿਆ ਸਕਦੇ ਹਾਂ, ਆਪਣੇ ਜਿੰਨੀ ਕੋਸਟ ਬਣਦੀ ਆ ਸਬਸਿਡੀ ਨੂੰ ਕੱਟ ਕੇ ਓਨੀ ਦੇ ਕੇ ਤੇ ਖਾਲੀ ਚੈੱਕ ਦੇ ਕੇ। ਬਾਕੀ ਹੋਰ ਜੇ ਵੀਰ ਭਰਾ ਦਾ ਕਿਸੇ ਦਾ ਕੋਈ ਸਵਾਲ ਹੈਗਾ ਵਾ ਤੇ ਉਹ ਆਪਣਾ ਕਮੈਂਟ ਕਰ ਸਕਦਾ ਵਾ। ਬਾਕੀ ਇਸ ਚੈਨਲ ਦੇ ਉੱਪਰ ਜਿਹੜੀਆਂ ਆਪਾਂ ਇਸ ਤਰ੍ਹਾਂ ਜਿਹੜੀਆਂ ਸਹੀ ਜਾਣਕਾਰੀ ਵਾਲੀਆਂ ਵੀਡੀਓ ਆ, ਬਿਲਕੁਲ ਮੇਰਾ ਜ਼ਿਆਦਾਤਰ ਹੁੰਦਾ ਵਾ ਵੀ ਕਿਸੇ ਨੂੰ ਮਿਸਗਾਈਡ ਨਾ ਕੀਤਾ ਜਾਵੇ, ਓਨੀ ਕੁ ਜਾਣਕਾਰੀ ਦਿੱਤੀ ਜਾਵੇ ਜਿੰਨੀ ਕਿ ਬਿਲਕੁਲ ਸਹੀ ਹੁੰਦੀ ਆ। ਜਾਂ ਉਹ ਮੋਬਾਇਲ ਦੇ ਉੱਪਰ ਜ਼ਿਆਦਾਤਰ ਅੱਜ ਕੱਲ੍ਹ ਸਾਰੇ ਕੰਮ ਜਿਹੜੇ ਆ ਔਨਲਾਈਨ ਵਰਕ ਹੋ ਗਿਆ ਵਾ। ਔਨਲਾਈਨ ਦੇ ਵਿੱਚ ਆਪਾਂ ਬੜੇ ਆਸਾਨੀ ਦੇ ਨਾਲ, ਆਪਣੇ ਕੋਲ ਮੋਬਾਇਲ ਨੇ ਸਾਰਿਆਂ ਕੋਲ, ਥੋੜ੍ਹੀ ਜਿਹੀ ਜਾਣਕਾਰੀ ਚਾਹੀਦੀ ਹੈ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ।
ਜਿਵੇਂ ਤੁਸੀਂ ਵੀਡੀਓ ਵੇਖ ਰਹੇ, ਵੀਡੀਓ 'ਚ ਆਪਾਂ ਜਾਣਕਾਰੀ ਪੂਰੀ ਸਹੀ ਦਈਦੀ ਆ, ਭਰਨ ਦਾ ਤਰੀਕਾ ਵੀ ਦੱਸ ਦਈਦਾ ਵੀ ਫਾਰਮ ਕਿਵੇਂ ਭਰਨਾ ਵਾ ਤੇ ਕਿਹੜੇ ਕਿਹੜੇ ਇਸ ਦੇ ਵਿੱਚ ਕਾਗਜ਼ ਨਾਲ ਲੱਗਣਗੇ, ਕਿੱਥੇ ਜਾਣ ਦੀ ਜ਼ਰੂਰਤ ਹੋਵੇਗੀ। ਇਹ ਸਾਰੀ ਜਾਣਕਾਰੀ ਤਕਰੀਬਨ ਤਕਰੀਬਨ ਮੇਰੇ ਹੁੰਦਾ ਵਾ ਵੀ ਕਿਸੇ ਨੂੰ ਮਿਸਗਾਈਡ ਨਾ ਹੋਵੇ, ਸਾਰੀ ਜਾਣਕਾਰੀ ਜਿਹੜੀ ਆ ਉਹ ਮਿਲ ਜਾਵੇ। ਹੁਣ ਲੌਂਗ ਵੀਡੀਓ ਹੁੰਦੀਆਂ ਕਈ, ਜ਼ਿਆਦਾਤਰ ਆਪਣੇ ਵੀਰ ਭਰਾ ਜ਼ਿਆਦਾ ਵੀਡੀਓ ਨਹੀਂ ਵੇਂਹਦੇ, ਸਕਿੱਪ ਕਰ ਦਿੰਦੇ ਆ, ਥੋੜ੍ਹੀ ਜਿਹੀ ਵੀਡੀਓ ਵੇਖ ਲੈਂਦੇ ਆ। ਵੇਖ ਕੇ ਉਹ ਹੋ ਸਕਦਾ ਵਾ ਉਹ ਜਿੰਨਾ ਕੋ ਪਾਰਟ ਉਹਨਾਂ ਨੇ ਕੱਟ ਕੇ ਅਗਾੜੀ ਕੀਤਾ ਹੋਵੇ, ਸਕਿੱਪ ਕੀਤਾ ਹੋਵੇ, ਉਹ ਸਕਿੱਪ ਕੀਤੇ ਪਾਰਟ ਦੇ ਵਿੱਚੋਂ ਤੁਸੀਂ ਜਿਹੜੀ ਜਾਣਕਾਰੀ ਉਹ ਮਿਸ ਕਰ ਲਓ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਹੁਣ ਕਿਵੇਂ ਇਸ ਨੂੰ ਆਪਾਂ ਔਨਲਾਈਨ ਕਰਨਾ ਵਾ ਜਾਂ ਕੀ ਹੋਣਾ। ਕਈ ਆਂਦੇ ਵੀਰ ਵੀ ਹੁੰਦਾ ਨਹੀਂ ਗਾ, ਹੁੰਦਾ ਤਾਂ ਨਹੀਂ ਤੁਸੀਂ ਵੀਡੀਓ ਜਿਹੜੀ ਆ ਪੂਰੀ ਵੇਖਦੇ ਨਹੀਂ ਜੇ, ਵੀਡੀਓ ਅੱਧ ਦੇ ਵਿੱਚ ਵੇਖ ਕੇ ਜਿਹੜਾ ਉਹ ਛੱਡ ਦਿੰਦੇ ਜੇ। ਸਾਡਾ ਵੀ ਭਰਦੇ ਗੁਰਵਿੰਦਰ ਸਾਹਿਬ, ਗੁਲਜ਼ਾਰ ਸਿੰਘ ਜੀ, ਤੁਹਾਡਾ ਵੀਰ ਜੀ ਕੀ ਭਰਨਾ ਤੁਸੀਂ? ਕੀ ਭਰਨਾ ਜੇ ਤੁਸੀਂ? ਫਾਰਮ ਭਰਨਾ ਵਾ ਜਾਂ ਤੁਸੀਂ ਕਿਹਦੇ ਰਿਲੇਟਡ ਗੱਲ ਕਰ ਰਹੇ ਜੇ? ਫਾਰਮ ਵੀਰ ਜੀ ਮੈਂ ਦੱਸਿਆ ਤੁਹਾਨੂੰ, ਜਾਣਕਾਰੀ ਵੈਸੇ ਦਿੱਤੀ ਆ, ਜੇਕਰ ਨਹੀਂ ਵੀ ਪਤਾ ਲੱਗਦਾ ਕੋਈ ਨਹੀਂ, ਮੈਂ ਤਾਂ ਹੀ ਲਾਈਵ ਕੀਤਾ ਵਾ। ਤੁਸੀਂ ਮਾੜਾ ਜਿਹਾ ਮੈਨੂੰ ਦੱਸੋ ਕਮੈਂਟ ਬਾਕਸ ਦੇ ਵਿੱਚ ਕਿਹਦੇ ਰਿਲੇਟਡ ਹੈ ਜਿਹੜੀ ਮੁਸ਼ਕਲ ਆ ਰਹੀ ਹੈ ਤੁਹਾਨੂੰ। ਬਾਕੀ ਵੀਡੀਓ ਦੇ ਵਿੱਚ ਮੈਂ ਜ਼ਿਆਦਾਤਰ ਕਲੀਅਰਲੀ ਪੂਰਾ ਹੀ ਜਾਣਕਾਰੀ ਦਿੱਤੀ ਹੁੰਦੀ ਆ ਵੀ ਕਿਵੇਂ ਤੁਸੀਂ ਭਰ ਸਕਦੇ, ਕੀ ਕਰ ਸਕਦੇ। ਆਈਡੀ ਦੇ ਬਾਰੇ ਵੀ, ਕਿਸਾਨਾਂ ਵਾਲੀ ਆਈਡੀ ਕਿਵੇਂ ਬਣਾਉਣੀ ਆ ਤੇ ਜਿਹੜੇ ਜਿਹੜੇ ਕਿਸਾਨ ਭਰਾਵਾਂ ਦੀ ਆਈਡੀ ਬਣੀ ਆ। ਆਈਡੀ ਇਹ ਆ ਵੀ ਸਾਰੇ ਕਿਸਾਨ ਭਰਾ ਭਰ ਸਕਦੇ ਨੇ। ਜੇਕਰ ਤੁਸੀਂ ਪੈਲੀ ਠੇਕੇ ਤੇ ਲਈ ਆ, ਤੁਸੀਂ ਤਾਂ ਵੀ ਆਪਣੀ ਆਈਡੀ ਜਿਹੜੀ ਆ ਬਣਾ ਸਕਦੇ ਜੇ। ਕਿਸਾਨਾਂ ਵਾਲੀ ਆਈਡੀ ਬਣਾ ਕੇ ਆਪਣੇ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਆਪਣੇ 'ਚ ਪਵਾ ਸਕਦੇ। ਹੁਣ ਕਈਆਂ ਬਹੁਤ ਸਾਰੇ ਕਿਸਾਨ ਵੀਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀਆਂ ਆਈਡੀਆਂ ਬਣੀਆਂ ਹੋਈਆਂ ਨੇ ਪਹਿਲਾਂ ਤੋਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੀ ਆਈਡੀ ਨੰਬਰ ਕੀ ਆ ਜਾਂ ਕਿਹੜੇ ਨੰਬਰ ਦੇ ਉੱਪਰ ਬਣੀ ਆ। ਜ਼ਿਆਦਾਤਰ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਡਾਇਰੈਕਟਲੀ ਪੇਮੈਂਟ ਲੈ ਲੈਂਦੇ ਆੜ੍ਹਤੀਆਂ ਕੋਲੋਂ। ਉਹ ਆੜ੍ਹਤੀਆਂ ਕੋਲੋਂ ਡਾਇਰੈਕਟ ਪੇਮੈਂਟ ਲੈਣ ਦੇ ਚੱਕਰ ਦੇ ਵਿੱਚ ਫਿਰ ਤੁਹਾਨੂੰ ਪਤਾ ਆੜ੍ਹਤੀ ਡਾਇਰੈਕਟਲੀ ਖਾਤੇ ਦੇ ਵਿੱਚ ਜਿਹੜਾ ਉਹ ਨਹੀਂ ਪੇਮੈਂਟ ਪਾਉਂਦਾ। ਉਹਨਾਂ ਨੂੰ ਪਤਾ ਵੀ ਜੇ ਡਾਇਰੈਕਟਲੀ ਤੁਹਾਡੇ ਖਾਤੇ ਦੇ ਵਿੱਚ ਜੇ ਫਾਰਮ ਕੱਟ ਕੇ ਪਾਤੀ ਤਾਂ ਫਿਰ ਕਈ ਵਾਰ ਤੁਹਾਨੂੰ ਪਤਾ ਪੇਮੈਂਟ ਦਾ ਹਿਸਾਬ ਕਿਤਾਬ ਗਲਤ ਹੋ ਜਾਂਦਾ ਆੜ੍ਹਤੀ ਦਾ। ਫਿਰ ਉਸ ਹਿਸਾਬ ਨਾਲ ਉਹ ਦੱਸਦੇ ਵੀ ਨਹੀਂ ਗੇ ਤੁਹਾਨੂੰ ਵੀ ਤੁਹਾਡੀ ਕਿਹੜੀ ਆਈਡੀ ਬਣੀ ਹੈ, ਜਾਂ ਤੁਸੀਂ ਪੁੱਛਦੇ ਹੀ ਨਹੀਂ ਗੇ। ਜ਼ਿਆਦਾਤਰ ਆਪਣੇ ਕਿਸਾਨ ਵੀਰ ਜਿਹੜੇ ਉਹ ਇੰਟਰਸਟ ਨਹੀਂ ਲੈਂਦੇ। ਜ਼ਿਆਦਾਤਰ ਆਪਣੇ ਇੱਧਰ ਮੈਂ ਮਾਝੇ ਵਾਲੇ ਕਿਸਾਨ ਵੀਰ ਵੇਖਿਆ ਵਾ, ਕਈਆਂ ਨੂੰ ਜਾਣਕਾਰੀ ਹੈਗੀ ਹੈ, ਕਈਆਂ ਨੂੰ ਨਹੀਂ ਜਾਣਕਾਰੀ। ਜ਼ਿਆਦਾਤਰ ਸੌ ਦੇ ਵਿੱਚੋਂ ਆਪਣੇ ਵੀਹ ਪਰਸੈਂਟ ਦੇ ਲਾਗੇ ਚਾਗੇ ਕਿਸਾਨ ਹੋਣੇ ਆ ਜਿਨ੍ਹਾਂ ਨੂੰ ਨੌਲੇਜ ਹੈਗੀ ਆ, ਜੇ ਫਾਰਮ ਵਗੈਰਾ ਲੈਂਦੇ ਨੇ। ਬਾਕੀ ਜਿੰਨੇ ਵੀ ਆਪਣੇ ਬਾਰਡਰ ਏਰੀਏ ਦੇ ਨਾਲ ਜਿੰਨੇ ਵੀ ਕਿਸਾਨ ਵੀਰ ਨੇ, ਇਹਨਾਂ ਨੇ ਜ਼ਿਆਦਾਤਰ ਕਿਸੇ ਕੋਲ ਵੀ ਤਕਰੀਬਨ ਮੈਨੂੰ ਪਤਾ ਵੀ ਜੇ ਫਾਰਮਾਂ ਦਾ ਵੀ ਨਹੀਂ ਪਤਾ ਉਹਨਾਂ ਨੂੰ, ਜੇ ਫਾਰਮ ਕੀ ਹੁੰਦੇ ਆ। ਤੇ ਬਾਕੀ ਜੇਕਰ ਗੱਲ ਕਰੀਏ ਜੇ ਫਾਰਮਾਂ ਦੀ, ਤੇ ਜੇ ਫਾਰਮ ਜੇਕਰ ਲਏ ਹੋਣ ਤੇ ਬਹੁਤ ਵਧੀਆ ਗੱਲ ਆ। ਟਾਈਮ ਦੀ ਟਾਈਮ ਜਿਹੜੇ ਆ ਔਖਾ ਹੋ ਜਾਂਦਾ ਵਾ, ਜੇ ਫਾਰਮ ਆਪਾਂ ਨੂੰ ਕਟਵਾਉਣੇ ਚਾਹੀਦੇ ਆ, ਲੈਣੇ ਵੀ ਚਾਹੀਦੇ ਆ। ਜੇਕਰ ਜੇ ਫਾਰਮ ਆਪਣੇ ਕੋਲ ਹੋਣ, ਇਹ 'ਚ ਬੜੇ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਹਨ। I T R ਰਿਟਰਨਾਂ ਭਰਵਾਈਆਂ ਹੋਣ, ਰਿਟਰਨਾਂ ਦੇ ਵਿੱਚ ਤੁਹਾਨੂੰ ਪਤਾ ਲੋਨ ਵਗੈਰਾ ਕਰਾਉਣਾ ਹੋਵੇ ਤਾਂ ਬੜੀ ਆਸਾਨੀ ਦੇ ਨਾਲ ਹੋ ਜਾਂਦਾ। ਜਿੰਨਾ ਭਰਾਵਾਂ ਨੂੰ ਤੇ ਪਤਾ ਵਾ, ਉਹ ਤੇ ਤਕਰੀਬਨ ਭਰਾਉਂਦੇ ਆ। ਬਾਕੀ ਖੇਤੀਬਾੜੀ ਦੇ ਵਿੱਚ ਵੀ ਆ ਜਿਹੜੀਆਂ ਰਿਟਰਨਾਂ ਵਾ, ਜ਼ਰੂਰੀ ਭਰਾਇਆ ਕਰੋ। ਰਿਟਰਨਾਂ ਦੇ ਵਿੱਚ ਬੜੀ ਸਹੂਲਤ ਮਿਲ ਜਾਂਦੀ ਆ। ਜਿਸ ਤਰ੍ਹਾਂ ਬੈਂਕ ਆ, ਬੈਂਕਾਂ ਦੇ ਵਿੱਚੋਂ ਲੋਨ ਲੈਣਾ ਹੋਵੇ ਤੇ ਦੋ ਤਿੰਨ ਸਾਲ ਦੀ ਆਪਣੀ ਰਿਟਰਨ ਹੋਵੇ ਤੇ ਬੜੀ ਆਸਾਨੀ ਦੇ ਨਾਲ ਜਿਹੜਾ ਲੋਨ ਆਪਾਂ ਨੂੰ ਮਿਲ ਜਾਂਦਾ ਵਾ। ਤੁਸੀਂ ਵੀਰ ਜੀ ਗੁਲਜ਼ਾਰ ਸਿੰਘ ਜੀ ਕਿਹੜਾ ਫਾਰਮ ਭਰਨਾ ਜੇ, ਸਬਸਿਡੀ ਵਾਲਾ ਭਰਨਾ ਜਾਂ ਕਿਹੜਾ ਭਰਨਾ ਜੇ, ਇਸ ਦੇ ਬਾਰੇ ਸਾਰੀ ਜਾਣਕਾਰੀ ਵੈਸੇ ਮੈਂ ਦੱਸੀ ਆ, ਲਾਈਵ ਦੇ ਵਿੱਚ ਵੀ ਦੱਸ ਚੁੱਕਾ ਵਾਂ ਵੀ ਜਿਹੜੀ ਇਹ ਹੁਣ ਅੱਸੀ ਪਰਸੈਂਟ ਟਰੈਕਟਰਾਂ ਦੀ ਸਬਸਿਡੀ ਆਈ, ਉਹਦੇ ਵਾਸਤੇ ਕਿਹੜੀਆਂ ਕੰਡੀਸ਼ਨਾਂ ਲੱਗੀਆਂ ਨੇ ਤੇ ਕਿਹੜੇ ਕਿਹੜੇ ਕਿਸਾਨ ਵੀਰ ਜਿਹੜੇ ਭਰ ਸਕਦੇ। ਇਹ ਹੈਗੀ ਆ ਐਸਸੀ ਕਿਸਾਨਾਂ ਵਾਸਤੇ ਹੀ ਆ। ਬਾਕੀ ਜਰਨਲ ਵਾਸਤੇ ਵੀ ਸ਼ਾਇਦ ਥੋੜ੍ਹੇ ਦੇਰ ਤੱਕ ਇਹ ਕੱਢਣ, ਫਿਰ ਜਦ ਜਰਨਲ ਦੇ ਰਿਲੇਟਡ ਵੀ ਆਏਗੀ, ਉਸ ਦੇ ਰਿਲੇਟਡ ਵੀ ਤੁਹਾਨੂੰ ਜਾਣਕਾਰੀ ਮਿਲ ਜੇਗੀ ਵੀ ਕਿਵੇਂ ਤੁਸੀਂ ਇਸ ਨੂੰ ਜਿਹੜਾ ਵਾ ਭਰ ਸਕਦੇ ਜੇ ਸੈਂਕਸ਼ਨ ਲੈਟਰਾਂ। ਬਾਕੀ ਪੁਰਾਣੀਆਂ ਵੀਡੀਓ ਵੀ ਮੇਰੀਆਂ ਹੈਗੀਆਂ ਨੇ, ਪਹਿਲਾਂ ਵੀ ਪਾਉਂਦਾ ਰਿਹਾ ਵਾਂ। ਕੁਝ ਕਾਰਨਾਂ ਕਰਕੇ ਵਿੱਚੋਂ ਇਹ ਸੀਗਾ ਵੀ YouTube ਦੇ ਉੱਪਰ ਆਪਾਂ ਵੀਡੀਓ ਪਾਉਣੀਆਂ ਜਿਹੜੀਆਂ ਛੱਡਤੀਆਂ ਸੀਗੀਆਂ। ਕੁਝ ਕੰਮ ਇਸ ਤਰ੍ਹਾਂ ਦੇ ਸੀਗੇ, ਕੁਝ ਥੋੜ੍ਹਾ ਜਿਹਾ ਸਿਆਸੀ ਤੌਰ ਵੱਲ ਨੂੰ ਤੁਰ ਪਏ, ਸਿਆਸਤ ਵੱਲ ਨੂੰ, ਉਹਦੇ ਕਰਕੇ ਫਿਰ ਥੋੜ੍ਹੀਆਂ ਜਿਹੀਆਂ ਵੀਡੀਓ ਦਾ ਰੁਝਾਨ ਘੱਟ ਹੋ ਗਿਆ ਸੀ। ਹੁਣ ਫੇਰ ਆਪਾਂ ਇਹ ਆ ਵੀ ਵੀਡੀਓ ਪਾਇਆ ਕਰਾਂਗੇ, ਜਿੰਨੀ ਕੁ ਆਪਣੇ ਕੋਲੋਂ ਜਾਣਕਾਰੀ ਹੁੰਦੀ ਆ, ਔਨਲਾਈਨ ਦੀ ਫਾਰਮ ਵਗੈਰਾ ਭਰੀਦੇ ਆ, ਉਸ ਦੇ ਰਿਲੇਟਡ ਇਹ ਆ ਵੀ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਜਾਣਕਾਰੀ ਦਿਆ ਕਰਾਂਗੇ। ਬਾਕੀ ਥੋੜ੍ਹਾ ਜਿਹਾ ਰੀਲਾਂ ਰੂਲਾਂ ਵੇਖਣੀਆਂ ਘੱਟ ਕਰੋ ਤੇ ਜਾਣਕਾਰੀ ਵਾਲੀਆਂ ਵੀਡੀਓ ਜਿਹੜੀਆਂ ਥੋੜ੍ਹਾ ਜਿਹਾ ਇਹਨਾਂ ਨੂੰ ਇੰਟਰਸਟ ਦਿਓ। ਸਾਰੇ ਵੀਰ ਭਰਾ ਆਪਣੇ ਪੜ੍ਹੇ ਲਿਖੇ ਵੀਰ ਭਰਾ ਨੇ, ਜੇਕਰ ਤੁਸੀਂ ਚਾਹੋ ਤੇ ਮੋਬਾਇਲ ਦੇ ਉੱਪਰ ਹੀ ਅੱਜ ਕੱਲ੍ਹ ਸਾਰੇ ਕੰਮ ਹੋ ਜਾਂਦੇ ਆ, ਤੁਹਾਨੂੰ ਕਿਸੇ ਤੇ ਤਰਲੇ ਮਾਰਨ ਦੀ ਨਹੀਂ ਜ਼ਰੂਰਤ, ਕਿਤੇ ਜਾਣ ਦੀ ਜ਼ਰੂਰਤ ਨਹੀਂ ਗੀ। ਕੰਮ ਤੇ ਚਲੋ ਆਪਣਾ ਵੀ ਔਨਲਾਈਨ ਦਾ ਵਾ, ਅਸੀਂ ਵੀ ਹੁਣ ਫਾਰਮ ਭਰੀਦੇ ਜਾਂ ਕੁਝ ਵੀ ਕਰੀਦਾ, ਚਲੋ ਅਗਲੇ ਕੋਲ ਆਪਣਾ ਖਰਚਾ ਪਾਣੀ ਲਈਦਾ ਵਾ ਜਿਹੜਾ ਪੇਮੈਂਟ ਦਾ। ਬਾਕੀ ਐਡਾ ਕੋਈ ਔਖਾ ਕੰਮ ਵੀ ਨਹੀਂ ਹੁੰਦਾ, ਤੁਸੀਂ ਆਸਾਨੀ ਦੇ ਨਾਲ ਇਹਨੂੰ ਘਰੇ ਵੀ ਆਪਣੇ ਜਿਹੜਾ ਵਾ ਭਰ ਸਕਦੇ ਜੇ ਫਾਰਮਾਂ ਨੂੰ। ਬਾਕੀ ਹੋਰ ਵੀਰ ਮੇਰਾ ਕਿਸੇ ਦਾ ਕੁਐਸਚਨ ਹੋਵੇ, ਕੋਈ ਪੁੱਛਣਾ ਚਾਹੁੰਦਾ ਹੋਵੇ ਤੇ ਲਾਈਵ 'ਚ ਆ ਸਕਦਾ। ਲਾਈਵ ਦੇ ਵਿੱਚ ਵੀਰ ਮੇਰੇ ਬੜੇ ਅਜੇ ਘੱਟ ਹੀ ਆਏ ਆ, ਪਰ ਕਮੈਂਟ ਬਾਕਸ ਦੇ ਵਿੱਚ ਜਿਹੜੇ ਕਮੈਂਟ ਆ ਉਹ ਜ਼ਿਆਦਾ ਆਉਂਦੇ ਆ ਬਾਅਦ ਦੇ ਵਿੱਚ ਜਦੋਂ ਵੀਡੀਓ ਅਪਲੋਡ ਕਰ ਦਈਦੀ ਆ।
ਇਸ ਤਰ੍ਹਾਂ ਜਿਹੜੇ ਵਾ ਇਸ ਤਰ੍ਹਾਂ ਵੀਰ ਘੱਟ ਹੀ ਜੁੜਦੇ ਲਾਈਵ ਦੇ ਵਿੱਚ। ਲਾਈਵ ਦੇ ਵਿੱਚ ਜ਼ਿਆਦਾਤਰ ਆ ਜਾਇਆ ਕਰੋ। ਆਪਾਂ ਕਰਿਆ ਕਰਾਂਗੇ ਹਰ ਐਤਵਾਰ ਦੇ ਐਤਵਾਰ ਲਾਈਵ ਕਰਿਆ ਕਰਾਂਗੇ। ਐਤਵਾਰ ਥੋੜ੍ਹਾ ਜਿਹਾ ਇਹ ਵੀ ਟਾਈਮ ਕੱਢ ਕੇ ਲਾਈਵ ਆਇਆ ਕਰਾਂਗੇ ਤੁਹਾਡੇ ਨਾਲ। ਐਸਸੀ ਨੂੰ ਗਰੁੱਪ ਦੀ ਮਾਨ ਅੱਸੀ ਪਰਸੈਂਟ ਲਈ। ਹਾਂਜੀ ਹਾਂਜੀ ਵੀਰ ਜੀ, ਮਾਨ ਉਨਾਹਠ ਗਿਆਰਾਂ ਜੀ, ਐਸਸੀ ਵੀਰ ਜਿਹੜੇ ਨੇ ਇਹਨਾਂ ਨੂੰ ਗਰੁੱਪ ਦੀ ਨਹੀਂ ਲੋੜ ਹੈਗੀ, ਇਹ ਸਿੰਗਲ ਵੀਰ ਹੀ ਆਪਣਾ ਇੰਡੀਵਿਜੂਅਲ ਦੇ ਵਿੱਚ ਹੀ ਜਿਹੜਾ ਵਾ ਇਸ ਦੇ ਅੱਸੀ ਪਰਸੈਂਟ ਟਰੈਕਟਰ ਦੇ ਉੱਪਰ ਜਿਹੜੀ ਸਬਸਿਡੀ ਦੀ ਫੈਸਿਲਿਟੀ ਆ ਲੈ ਸਕਦਾ ਵਾ। ਉਹਦੇ ਵਿੱਚ ਤੁਹਾਨੂੰ ਦੱਸਿਆ ਵਾ ਵੀ ਕਿਸਾਨ ਦੇ ਕੋਲ ਜਿਹੜਾ ਐਸਸੀ ਕਿਸਾਨ ਆ ਉਹਦੇ ਨਾਮ ਦੇ ਉੱਪਰ ਜ਼ਮੀਨ ਤੇ ਉਹਦੇ ਕੋਲ ਰਿਟਰਨ I T R ਜਿਹਨੂੰ ਆਪਾਂ ਕਹਿ ਦਿੰਦੇ ਇਨਕਮ ਟੈਕਸ ਰਿਟਰਨ ਆ, ਉਹ ਤਿੰਨ ਸਾਲ ਦੀਆਂ ਹੋਣੀਆਂ ਜ਼ਰੂਰੀ ਆ। ਖੇਤੀਬਾੜੀ ਦੇ ਨਾਲ ਨਾਲ ਉਹਦੇ ਕੋਲ ਇਹ ਆ ਵੀ ਕੋਈ ਨਾ ਕੋਈ ਸਹਾਇਕ ਧੰਦਾ, ਮੁਰਗੀ ਫਾਰਮ ਦਾ ਹੋ ਗਿਆ, ਡੇਅਰੀ ਫਾਰਮ ਦਾ ਹੋ ਗਿਆ, ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਧੰਦਾ ਵਾ ਉਹ ਹੋਣਾ ਉਹਦੇ ਕੋਲ ਜ਼ਰੂਰੀ ਆ। I T R ਦੇ ਵਿੱਚ ਮੈਂਸ਼ਨ ਵੀ ਕੀਤਾ ਹੋਣਾ ਚਾਹੀਦਾ ਵਾ। I T R ਦਾ ਕੋਈ ਔਖਾ ਕੰਮ ਨਹੀਂ ਹੁੰਦਾ। I T R ਇਹ ਆ ਵੀ ਤੁਸੀਂ ਆਪਣੇ ਸੀ ਏ ਕੋ, ਜਿਹੜੇ ਵੀ ਤੁਹਾਡੇ ਲਾਗੇ ਜਾ ਕੇ ਸੀ ਏ ਭਰਦਾ, ਉਹਨਾਂ ਕੋਲ ਭਰਵਾ ਸਕਦੇ ਜੇ। ਇਹ ਇਹਦੇ ਵਿੱਚ ਗਰੁੱਪ ਦੀ ਨਹੀਂ ਲੋੜ ਹੈਗੀ ਜਿਹੜੀ ਐਸਸੀ ਵਾਸਤੇ ਆਈ ਹੈ, ਐਸਸੀ ਕਿਸਾਨਾਂ ਵਾਸਤੇ। ਇਹਦੇ ਵਾਸਤੇ ਸਿੰਗਲ ਕਿਸਾਨ ਇੰਡੀਵਿਜੂਅਲ ਦੇ ਵਿੱਚ ਵੀ ਜਿਹੜਾ ਵਾ ਭਰ ਸਕਦਾ ਵਾ। ਬਾਕੀ ਜੇਕਰ ਦੂਜੇ ਸੰਦ ਆ ਤਾਂ ਦੂਜੇ ਸੰਦਾਂ ਦੇ ਉੱਪਰ ਕੋਈ ਲੋੜ ਨਹੀਂ ਹੈਗੀ। ਉਹਦੇ ਵਿੱਚ ਡਾਇਰੈਕਟਲੀ ਜਿਸ ਤਰ੍ਹਾਂ ਸੁਪਰ ਸੀਡਰ, ਡਰਿੱਲ, ਦੂਜੀਆਂ ਚੀਜ਼ਾਂ ਵਾ, ਉਹਨਾਂ ਦੇ ਉੱਪਰ ਡਾਇਰੈਕਟਲੀ ਜਿਹੜਾ ਵਾ ਐਸਸੀ ਕਿਸਾਨ ਵੀਰ ਜਿਹੜਾ ਵਾ ਉਸ ਨੂੰ ਲੈ ਸਕਦਾ ਵਾ। ਬਸ ਟਰੈਕਟਰ ਵਾਸਤੇ ਜਿਹੜੀ ਹੈ ਉਹਦੇ ਵਾਸਤੇ ਇਹ ਕੰਡੀਸ਼ਨ ਰੱਖੀ ਗਈ ਹੈ ਜੇ ਟਰੈਕਟਰ ਲੈਣਾ ਵਾ। ਬਾਕੀ ਸੰਦਾਂ ਦੇ ਵਾਸਤੇ ਕੋਈ ਕੰਡੀਸ਼ਨ ਨਹੀਂ ਹੈਗੀ ਐਸਸੀ ਭਰਾਵਾਂ ਵਾਸਤੇ। ਬਾਕੀ I D ਆ, I D ਸਾਰਿਆਂ ਨੂੰ ਵੀਰਾਂ ਨੂੰ ਇਹੀ ਮੈਂ ਅਪੀਲ ਕਰਦਾ ਵਾਂ, ਜਿਹੜੇ ਜਿਹੜੇ ਵੀ ਚਲੋ ਆਪਣਾ ਚਾਹੇ ਠੇਕੇ ਦੇ ਵਰਕ ਕਰਦੇ ਨੇ ਪੈਲੀ ਜ਼ਮੀਨ ਦਾ ਜਾਂ ਉਸ ਤਰ੍ਹਾਂ ਜ਼ਮੀਨ ਉਹਨਾਂ ਦੇ ਕੋਲ ਆ, ਆਪਣੀ ਫਾਰਮਰ I D ਜ਼ਰੂਰ ਬਣਾ ਕੇ ਰੱਖੋ। ਫਾਰਮਰ I D ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਸਾਰਾ ਕੁਝ ਅੱਜ ਕੱਲ੍ਹ ਅਕਾਊਂਟ ਵੀ ਉਹਦੇ ਵਿੱਚ ਆਉਂਦਾ ਵਾ। ਆਪਣੇ ਜੇ ਫਾਰਮ ਜਿਹੜੇ ਉਹ ਵੀ ਔਨਲਾਈਨ ਕਰਵਾਇਆ ਕਰੋ, ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਜਿਹੜਾ ਵਾ ਜੇ ਫਾਰਮ ਵੀ ਬੈਨੀਫਿਟ ਦੇਣਗੇ। ਇਹਨਾਂ ਦੇ ਰਿਲੇਟਡ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ ਜੇ ਫਾਰਮਾਂ ਤੋਂ ਕਿਹੜੇ ਕਿਹੜੇ ਬੈਨੀਫਿਟ ਤੁਸੀਂ ਲੈ ਸਕਦੇ ਜੇ। ਬਾਕੀ ਸਾਰੀਆਂ ਵੀਡੀਓ ਹੋਰ ਵੀ ਦੇਖਣੀਆਂ ਹੋਣ ਤਾਂ ਤੁਸੀਂ ਚੈਨਲ ਦੇ ਉੱਪਰ ਜਾ ਕੇ ਵਿਜ਼ਿਟ ਕਰ ਸਕਦੇ ਜੇ, ਉੱਥੋਂ ਦੇਖ ਸਕਦੇ ਜੇ। ਬਾਕੀ ਤਕਰੀਬਨ ਜਿੰਨੀ ਕੁ ਜਾਣਕਾਰੀ ਹੈਗੀ ਆ ਸਬਸਿਡੀ ਬਾਰੇ ਸਾਰੀ ਚਲੋ ਮੈਂ ਲਾਈਵ ਦੇ ਵਿੱਚ ਦੱਸ ਹੀ ਦਿੱਤੀ ਆ। ਫਿਰ ਵੀ ਕਿਸੇ ਆਪਣੇ ਭਰਾ ਨੂੰ ਨਹੀਂ ਪਤਾ ਲੱਗਦਾ ਤੇ ਕੋਈ ਨਹੀਂ, ਕਮੈਂਟ ਦੇ ਵਿੱਚ ਆਪਣਾ ਕਮੈਂਟ ਕਰ ਦਿਓ ਜ਼ਰੂਰ, ਉਸ ਦੇ ਬਾਰੇ ਵੀ ਜਿਹੜੀ ਉਸ ਨੂੰ ਜਾਣਕਾਰੀ ਆ ਮਿਲ ਜਾਊਗੀ। ਬਾਕੀ ਵੀਡੀਓ ਨੂੰ ਇਹ ਆ ਵੀ ਸ਼ੇਅਰ ਕਰ ਦਿਆ ਕਰੋ, ਜੇਕਰ ਤੁਸੀਂ ਨਹੀਂ ਵੀ ਆਪ ਵੀ ਵੀਰਾਂ ਨੇ ਨਹੀਂ ਅਪਲਾਈ ਕਰਨਾ, ਚਲੋ ਜਿਹਨੇ ਅਪਲਾਈ ਕਰਨਾ ਵਾ ਉਹਦੇ ਤੱਕ ਵੀਡੀਓ ਪਹੁੰਚ ਜੇ ਤੇ ਬੜੀ ਆਸਾਨੀ ਦੇ ਨਾਲ ਉਹ ਅਪਲਾਈ ਆਪਣਾ ਫਾਰਮ ਔਨਲਾਈਨ ਕਰ ਸਕਦਾ ਵਾ।
ਹਾਂ, ਚਲੋ ਠੀਕ ਹੈ ਵੀਰ ਮੇਰੇ, ਮਿਲਦੇ ਆ ਫਿਰ ਅਗਲੇ ਐਤਵਾਰ। ਐਤਵਾਰ ਨੂੰ ਫਿਰ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ ਜਿੰਨੀ ਵੀ ਹੈਗੀ ਇਹਦੇ ਪੀਐਮ ਕਿਸਾਨ ਨਿਧੀ ਬਾਰੇ। ਪੀਐਮ ਕਿਸਾਨ ਨਿਧੀ ਦੇ ਬਾਰੇ ਵਿੱਚ ਵੀ ਕਿਵੇਂ ਤੁਸੀਂ ਪੈਸੇ ਰੁਕੇ ਆ, ਜਿਨ੍ਹਾਂ ਦੀਆਂ ਪੇਮੈਂਟਾਂ ਰੁਕੀਆਂ ਵਾ, ਕਿਵੇਂ ਆਉਣਗੀਆਂ ਉਹਨਾਂ ਨੂੰ। ਜੇਕਰ ਕਈਆਂ ਦੇ ਸਾਰਿਆਂ ਦੇ ਸਟੇਟਸ ਯੈਸ ਆ ਰਿਹਾ ਵਾ ਤੇ ਉਹ ਕੀ ਕੰਮ ਕਰਨ ਤੇ ਉਹਨਾਂ ਦੀ ਪੇਮੈਂਟ ਆ ਜਾਏਗੀ। ਬਾਕੀ ਆਈਡੀ ਆ ਜਿਹੜੀ ਕਿਸਾਨਾਂ ਵਾਲੀ ਆਈਡੀ, ਉਹਦੇ ਰਿਲੇਟਡ ਮੈਂ ਕੱਲ੍ਹ ਵੀਡੀਓ ਪਾ ਦੇਣੀ ਆ। ਜਿਨ੍ਹਾਂ ਦੀ ਬਣੀ ਉਹ ਕਿਵੇਂ ਪਤਾ ਕਰਨਗੇ, ਜੇਕਰ ਕਰੈਕਸ਼ਨ ਹੋਣ ਵਾਲੀ ਉਹਨਾਂ ਦੀ ਕਿਵੇਂ ਉਹ ਕਰੈਕਸ਼ਨ ਕਰ ਸਕਦੇ ਆ, ਤੇ ਨਵਾਂ ਖਾਤਾ ਜੇਕਰ ਐਡ ਕਰਨਾ ਚਾਹੁੰਦੇ ਉਹ ਵੀ ਹੋ ਜਾਂਦਾ ਉਹਦੇ ਵਿੱਚ, ਆਪਾਂ ਅਕਾਊਂਟ ਵੀ ਆਪਣਾ ਚੇਂਜ ਕਰ ਸਕਦੇ, ਮਤਲਬ ਵੀ ਸਾਰਾ ਕੁਝ ਹੀ ਆਨਲਾਈਨ ਹੀ ਆਪਾਂ ਕਰ ਸਕਦੇ ਹਾਂ, ਤਾਂ ਸਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਸਾਰੇ ਤਕਰੀਬਨ ਹੀ ਵਰਕ ਜਿੰਨੇ ਵੀ ਆ ਆਨਲਾਈਨ ਦੇ ਵਿੱਚ ਹੀ ਆ। ਬਾਕੀ ਫਿਰ ਵੀ ਨਾ ਪਤਾ ਲੱਗੂਗਾ, ਕੋਈ ਗੱਲ ਨਹੀਂ, ਵੀਰ ਭਰਾ ਕਮੈਂਟ ਬਾਕਸ ਕਰ ਸਕਦੇ ਜੇ। ਤੇ ਬਾਕੀ ਆਈਡੀ ਮੈਂ ਆਪਣੀ ਕਰਾਂਗਾ ਮੈਂਸ਼ਨ ਫੇਸਬੁੱਕ ਵਾਲੀ, ਫੇਸਬੁੱਕ ਦੇ ਉੱਪਰ ਜਾ ਕੇ ਤੁਸੀਂ ਕਮੈਂਟ ਕਰ ਸਕਦੇ ਜੇ। ਬਾਕੀ ਮੈਂ ਸਾਰੇ ਭਰਾਵਾਂ ਨੂੰ ਇਹੀ ਕਹਾਂਗਾ ਵੀ ਲਾਈਵ ਦੇ ਵਿੱਚ ਜ਼ਰੂਰ ਜੁੜ ਜਾਇਆ ਕਰੋ। ਲਾਈਵ ਦੇ ਵਿੱਚ ਜਿਹੜੇ ਵੀ ਤੁਹਾਡੇ ਸਵਾਲ ਹੁੰਦੇ ਨੇ ਉਹਨਾਂ ਦੇ ਜਵਾਬ ਦੇਣੇ ਮੈਨੂੰ ਵੀ ਸੌਖੇ ਹੋ ਜਾਂਦੇ ਆ, ਤੇ ਤੁਸੀਂ ਇਹ ਸਾਰੀ ਵੀਡੀਓ ਆਰਾਮ ਦੇ ਨਾਲ ਵੇਖ ਸਕਦੇ ਜੇ। ਹੁਣ ਇਕੱਲੇ ਇਕੱਲੇ ਵੀਰਾਂ ਦੇ ਜਦੋਂ ਫੋਨ ਆਉਂਦੇ ਆ, ਫਿਰ ਇਕੱਲੇ ਇਕੱਲੇ ਨੂੰ ਸਮਝਾਉਣਾ ਵੀ ਔਖਾ ਹੋ ਜਾਂਦਾ ਵਾ, ਤੇ ਇੱਕ ਟਾਈਮ ਵੀ ਸ਼ੋਪ ਦਾ ਮੇਰਾ ਦੁਕਾਨ ਦਾ ਕੰਮ ਹੁੰਦਾ, ਫਿਰ ਉਸ ਟਾਈਮ ਕਈ ਵਾਰ ਗਾਹਕ ਹੁੰਦੇ ਆ ਤੇ ਉਦੋਂ ਵੀ ਥੋੜ੍ਹਾ ਜਿਹਾ ਕੰਮ ਜਿਹੜਾ ਔਖਾ ਹੋ ਜਾਂਦਾ ਵਾ, ਫਿਰ ਗਾਹਕ ਦੇ ਹੁੰਦੇ ਆ, ਗਾਹਕ ਨੂੰ ਵੀ ਡੀਲ ਕਰਨਾ ਪੈਂਦਾ ਵਾ। ਇਸੇ ਰੀਜਨ ਦੇ ਕਰਕੇ ਮੈਂ ਜ਼ਿਆਦਾਤਰ ਵੀਡੀਓ ਜਿਹੜਾ ਵਾ YouTube 'ਤੇ ਅਪਲੋਡ ਕਰ ਦਿੰਦਾ ਵਾ ਕਿ ਸਾਰੇ ਵੀਰਾਂ ਨੂੰ ਬੜੀ ਆਸਾਨੀ ਦੇ ਨਾਲ ਪਤਾ ਲੱਗ ਜੇ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ ਲਾਈਵ ਦੇ ਵਿੱਚ ਜੁੜੇ ਸੀਗੇ, ਤੇ ਬਾਕੀ ਅਗਲੇ ਐਤਵਾਰ ਕਰਦੇ ਹਾਂ ਗੱਲਬਾਤ। ਸੋ ਬੇਨਤੀ ਹੈ ਸਾਰੇ ਜ਼ਰੂਰ ਜੁੜਿਆ ਕਰੋ। ਜਿਹੜੇ ਵੀ ਵੀਰ ਭਰਾ ਦਾ ਕਿਸੇ ਦਾ ਵੀ ਕੋਈ ਹੁੰਦਾ ਸਵਾਲ, ਉਹ ਜ਼ਰੂਰ ਆਪਣਾ ਰੱਖਿਆ ਕਰੋ ਕਮੈਂਟ ਬਾਕਸ ਦੇ ਵਿੱਚ। ਤੇ ਜੇਕਰ ਕੋਈ ਲਾਈਵ ਦੇ ਵਿੱਚ ਆ ਕੇ ਆਪਣੇ ਨਾਲ ਗੱਲਬਾਤ ਕਰਨਾ ਚਾਹੁੰਦਾ ਵਾ ਤੇ ਉਹ ਵੀ ਵੀਰ ਮੇਰਾ ਕੋਈ ਗੱਲ ਨਹੀਂ ਆ ਸਕਦਾ ਵਾ, ਆ ਕੇ ਆਪਣੀ ਗੱਲਬਾਤ ਜਿਹੜੀ ਉਹ ਕਰ ਸਕਦਾ। ਸੋ ਫਿਰ ਤੋਂ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਵੀਡੀਓ ਨੂੰ ਪ੍ਰੋਪਰ ਦੇਖ ਲਿਓ ਲਾਈਵ ਨੂੰ, ਫਿਰ ਫ੍ਰੀ ਟਾਈਮ ਦੇ ਵਿੱਚ ਜਿਹੜੀ ਕੋਈ ਰਹਿੰਦੀ ਜਾਣਕਾਰੀ ਆ ਉਹ ਵੀ ਤੁਹਾਨੂੰ ਮਿਲ ਜਾਵੇਗੀ। ਸੋ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।